ਕਿ ਜਿੰਨੇ IPS ਜਦੋਂ ਭਰਤੀ ਹੋਏ ਨਾ, ਉਹਨਾਂ ਦੀ ਉਦੋਂ ਪ੍ਰਾਪਰਟੀ ਤੇ ਅੱਜ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ ਵਿਦ ਡਿਟੇਲ, ਤੇ ਪੰਜਾਬ ਦਾ ਕਰਜ਼ਾ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਤੁਹਾਨੂੰ ਲਾਹੁਣ ਦੀ ਲੋੜ ਨਹੀਂ, ਕਰਜ਼ਾ ਆਪੇ ਹੀ ਉਤਰ ਜਾਂਦਾ।
ਇੰਨੇ ਪੈਸੇ ਬਣਾਏ ਆ ਇਹਨਾਂ ਨੇ।
ਇੰਨੇ ਰੁਪਈਏ ਬਣਾਏ ਨਾ, ਚੈੱਕ ਕੀਤੇ ਜਾਵੇ, ਤੁਸੀਂ ਉਦੋਂ ਤੋਂ ਦੇਖ ਲਓ। ਤੇ ਤਨਖਾਹ ਕਿੰਨੀ ਸਾਡੀ, ਜੇ ਆਪਾਂ ਕਹੀਏ ਤਨਖਾਹ ਦੇ ਵਿੱਚੋਂ ਕੀ ਕਰ ਸਕਦੇ ਹਾਂ ਆਪਾਂ? ਤਨਖਾਹ ਬੱਚੇ ਪਾਲ ਸਕਦੇ ਹਾਂ, ਪੜ੍ਹਾਈ ਕਰ ਸਕਦੇ ਹਾਂ, ਰੋਟੀ ਪਾਣੀ ਖਾ ਸਕਦੇ।
ਤਨਖਾਹ ਤਾਂ ਜ਼ੋਰ ਮਾਰ ਕੇ 2 ਲੱਖ ਰੁਪਇਆ ਵੀ ਨਹੀਂ ਹੋਣੀ।
2 ਲੱਖ ਰੁਪਈਆ ਮੰਨ ਲਓ ਤਨਖਾਹ ਹੋਈ, ਉਹ 'ਚ ਕੀ ਕਰਨਾ? ਗੱਡੀਆਂ ਤੁਸੀਂ ਦੇਖੋ, ਫਾਰਚੂਨਰ ਗੱਡੀ ਜੇ ਰੱਖੀ ਜਾਂ ਐਂਡੈਵਰ ਗੱਡੀ ਰੱਖੀ, ਤੇਲ ਨਾਲ ਚੱਲ, ਹਾਂ, ਤੇ ਤੇਲ ਨਾਲ ਹੀ ਚੱਲਦੀਆਂ।
ਘੱਟੋ ਘੱਟ, ਘੱਟੋ ਘੱਟ ਹੈ ਇਹ। ਹੁਣ ਤਾਂ ਮੈਂ ਬੜੇ ਵੇਖਿਆ ਵੀ ਬੜੇ ਜਿਹੜੇ ਲਾਡਲੇ SHO ਆ, ਉਹਨਾਂ ਕੋਲੇ ਵੀ ਫਾਰਚੂਨਰ ਤਾਂ ਉਹ ਲਈ ਫਿਰਦੇ ਆ।
ਮੈਂ ਉਹੀ ਗੱਲ ਕਰਨਾ ਵੀ ਉਹ ਚੱਲਣੀਆਂ ਕਾਹਦੇ ਨਾਲ? ਤੇਲ ਨਾਲ ਹੀ ਚੱਲਦੀਆਂ, ਪਾਣੀ ਨਾਲ ਤਾਂ ਚੱਲਣੀਆਂ ਨਹੀਂ।
ਹਾਂ।
ਤੇ ਉਹ ਤੇਲ ਕਿੱਥੋਂ ਪੈਣਾ? ਤੇਲ ਸਾਡੇ ਤੁਹਾਡੇ ਲੋਕਾਂ ਦੀ ਜੇਬ 'ਚੋਂ ਪੈਣਾ।
ਹੂੰ
ਮੰਨ ਲਓ ਕਿਸੇ ਦਾ ਬੱਚਾ ਫਾਲ ਕਹਿੰਦਾ ਜੀ ਬੱਚਾ ਤੇਰਾ ਛੱਡ ਦਿਆਂਗੇ ਤੇ ਨਹੀਂ ਤੇ ਆ ਇੰਨੇ ਪੈਸੇ ਲੱਗਣੇ ਨੇ। ਉਹ ਦਿੰਦੇ ਵਿਚਾਰੇ ਲੋਕੀ ਫਸੇ ਆ। ਤੋਂ ਪੁਲਿਸ ਨੇ ਇੰਨੀ ਕੁ ਹਨੇਰਗਰਦੀ ਪਾਈ ਆ, ਥੋੜੇ ਦਿਨ ਪਹਿਲਾਂ SHO Bullowal ਫੜਿਆ, 1.5 ਲੱਖ ਰੁਪਈਆ ਲੈਂਦਾ ਹੈ। ਕੋਈ ਗੱਲ ਕਰਨੀ ਹਨੇਰਗਰਦੀ ਹੈ?
ਹੂੰ। ਇੱਕ ਸਾਦਕ ਦੀ SHO ਫੜੀ ਹੈ।
ਫੇਰ ਦੱਸੋ ਇੱਥੇ ਫੜਿਆ ਆ।
ਹੂੰ
ਤੇ ਹੋਰ ਤੇ ਹੋਰ IPS ਅਫਸਰਾਂ ਦਾ ਕੰਮ ਦੇਖ ਲਓ।
ਹੂੰ।
ਤੁਸੀਂ ਸੁਣਿਆ ਹੋਣਾ ਜਲੰਧਰ ਦੇ ਵਿੱਚ 3,93,000 ਰੁਪਈਆ, 3 ਕਰੋੜ 93 ਹਜ਼ਾਰ ਰੁਪਈਆ ਦਾ ਕੇਸ ਤੇ ਪਰਚਾ ਦਿੱਤਾ 2 ਕਰੋੜ 93 ਲੱਖ ਦਾ, ਬਾਕੀ ਗਾਇਬ ਹੋ ਗਿਆ।
ਬਾਈ ਕਿੱਧਰ ਗਿਆ?
ਕੀ ਕਰਾਂਗੇ ਆਪਾਂ? ਕਿੱਥੋਂ ਭਾਲਦੇ ਆਪਾਂ ਇਨਸਾਫ? ਮੈਨੂੰ ਦੱਸਿਆ ਜਾਵੇ ਇਨਸਾਫ ਕੌਣ ਦੇਗਾ? ਜਿਹਦੇ ਵੱਡੇ ਉਹੀ ਮਗਰਮੱਛ ਹੀ ਖਾਣੋਂ ਨਹੀਂ ਹਟਦੇ, ਥੱਲੇ ਕੀ ਕਰੋਗੇ? ਸੋ ਪੰਜਾਬ ਵਾਸੀਓ ਜਾਗੋ, ਥੋੜਾ ਜਿਹਾ ਇਹਦੇ ਵੱਲ ਧਿਆਨ ਦਿਓ ਜੇ ਪੰਜਾਬ ਬਚਾਉਣਾ ਹੈ।
ਹੂੰ।
ਕੱਲਾ ਇੱਕ ਪਾਸੇ ਨਾ ਹੋਵੋ ਵੀ ਇਹਨਾਂ ਦੀਆਂ ਵੋਟਾਂ ਦੇ, ਇਹ ਹੁਣ ਵੋਟਾਂ ਆ ਗਈਆਂ ਜੀ, ਜਿਮਨੀ ਚੋਣ ਆ ਗਈ। ਮੈਂ ਇੱਕ ਗੱਲ ਹੋਰ ਕਰਦਾ, ਪੰਜਾਬ ਵਾਸੀਓ ਜੇ ਵੋਟਾਂ ਗਾਂਹ ਵੀ ਹੋਣੀਆਂ ਤੇ ਇੱਕ ਗੱਲ ਦਾ ਧਿਆਨ ਰੱਖਿਓ। ਮੈਂ ਨਹੀਂ ਕਹਿੰਦਾ ਮੈਂ ਕਿਸੇ ਪਾਰਟੀ ਦਾ ਬੁਲਾਰਾ ਨਹੀਂ, ਨਾ ਮੈਂ ਕਿਸੇ political ਪਾਰਟੀ ਵੱਲੋਂ ਬੋਲਦਾ। ਮੈਂ ਇਹ ਗੱਲ ਕਰਦਾ ਕਿ ਜ਼ਰੂਰੀ ਇਹਨਾਂ ਦਾ ਸਵਾਦ ਸਾਰਿਆਂ ਦਾ ਵੇਖ ਲਿਆ ਸੀ, ਅਕਾਲੀਆਂ ਦਾ ਵੀ ਵੇਖ ਲਿਆ, ਕਾਂਗਰਸ ਦਾ ਵੀ ਵੇਖ ਲਿਆ, BJP ਦਾ ਰਹਿ ਕੇ ਦੇਖ ਹੀ ਲਿਆ ਆਪਾਂ, BJP ਵੀ ਕੀ ਕਰਦੀ ਹੈ ਤੇ ਕਾਂਗਰਸ ਦਾ ਵੀ। ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਜਾਗਦਾ ਪੰਜਾਬ ਕਰੋ, ਪੰਜਾਬ ਨੂੰ ਸੁੱਤਾ ਨਾ ਰਹਿਣ ਦਿਓ। ਜੇ ਪੰਜਾਬ ਸੁੱਤਾ ਤੇ ਸਾਰਾ ਲੋਕਾਂ ਨੇ ਖਾ ਜਾਣਾ ਪੰਜਾਬ। ਅੱਜ ਸਾਡੇ ਕਿਸਾਨ ਧਰਨਾ ਲਾਉਂਦੇ, ਸਾਡੇ ਹੀ ਪੰਜਾਬੀ ਫੜਨ ਵਾਲੇ। ਉਹ ਕਦੀ ਦੇਖੋ ਤੇ ਧਰਨਾ ਲਾਉਣ ਤੱਕ ਨੌਬਤ ਕਿਉਂ ਆਵੇ? ਧਰਨਾ ਉਹੀ ਲਾਊਗਾ ਜਦੋਂ ਸਾਨੂੰ ਇਨਸਾਫ ਹੀ ਨਹੀਂ ਮਿਲੇਗਾ। ਤੇ ਜੇ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਧਰਨਾ ਲਾਵਾਂਗੇ, ਪਰ ਧਰਨਾ ਕੋਈ ਰਿਜ਼ਲਟ ਨਹੀਂ, ਇਹਨਾਂ ਤੇ ਕੋਈ ਅਸਰ ਨਹੀਂ, ਧਰਨੇ ਦਾ ਕੋਈ ਅਸਰ ਨਹੀਂ। ਦੇਖ ਲਓ ਤੁਸੀਂ ਪੰਜਾਬ 'ਚ ਹੁਣ ਬਾਰਡਰ ਤੇ ਧਰਨਾ ਲਾਇਆ ਸੀ, ਅੱਜ ਮੇਰੇ ਖਿਆਲ ਕੋਈ ਸਾਲ ਦੇ ਕਰੀਬ ਧਰਨਾ ਲੱਗਿਆ, ਸਾਲ ਤੋਂ ਵੱਧ ਟਾਈਮ ਹੀ ਲੱਗਿਆ ਤੇ ਧਰਨਾ ਚੁਕਾਤਾ ਰਾਤੋਂ ਰਾਤ ਚੁਕਾਉਣਾ।
ਇੱਕ ਜਿਵੇਂ ਮੰਨ ਲਓ ਕਮਿਸ਼ਨਰ ਹੈ, ਚਾਰ ਕਮਿਸ਼ਨਰ ਲੱਗਦੇ ਆ ਪੰਜਾਬ ਦੇ ਵਿੱਚ, ਚਾਰ ਕਮਿਸ਼ਨਰ ਹੈ, ਤੇ ਕਮਿਸ਼ਨਰ ਦਾ ਤੇ ਇੱਕ ਜ਼ਿਲ੍ਹੇ ਦੇ SSP ਦੀ, ਮਤਲਬ ਜੇ ਔਸਤਨ ਮੰਨਣਾ ਹੋਵੇ, ਕੋਈ ਸਾਰੇ ਨਹੀਂ ਅਸੀਂ ਬੇਈਮਾਨ ਕਹਿੰਦੇ, ਪਰ ਉਹ ਅੰਦਾਜ਼ਾ ਕਿੰਨੀ ਕੁ ਕਮਾਈ ਹੋ ਜਾਂਦੀ ਹੋਊ?
ਹਾਂਜੀ, ਮੈਂ ਕਮਾਈ ਤਾਂ ਕਰਕੇ ਦਿੰਦਾ ਨਹੀਂ ਇਹਨਾਂ ਨੂੰ, ਜਿਹੜਾ ਮੈਨੂੰ ਪਤਾ ਹੋਏ।
ਹੂੰ
ਤੇ ਜੇ ਕਮਾਈ ਇਹਨਾਂ ਨੂੰ ਕੋਈ ਹੈ ਤੇ ਤਾਂ ਹੀ ਹੁੰਦੀ ਹੈ, ਤੇ ਤਾਂ ਹੀ ਇਹ ਗੱਡੀਆਂ ਚੱਲਦੀਆਂ। ਉਹ ਫਾਰਚੂਨਰ ਗੱਡੀ 'ਚ ਤੇਲ ਮੇਰੇ ਕੋਲ ਤਾਂ ਨਹੀਂ ਪੈਂਦਾ ਜੀ। ਮੈਂ ਤੇ ਕਿਤੇ ਜਾਣਾ ਹੋਏ ਤੇ ਮੈਂ ਤੇ ਰੋਡਵੇਜ ਦੀ ਬੱਸ 'ਚ ਜਾਣਾ, ਰੁਪਈਆ 'ਚ ਚੰਡੀਗੜ੍ਹ ਵੀ ਜਾਣਾ ਤੇ 200 ਰੁਪਈਆ ਕਿਰਾਇਆ ਦੇ ਕੇ ਚੱਲ ਜਾਣਾ, ਠੀਕ ਹੈ ਨਾ।
ਹੂੰ ਹੂੰ
ਪਰ ਇਹ ਕਰਪਸ਼ਨ ਜਿਹੜੀ ਇਹ ਖਤਮ ਕਰਨੀ ਪਏਗੀ ਉੱਤੋਂ ਹੋਵੇ ਤਾਂ।
ਕਿਉਂਕਿ ਜਿਹੜੇ ਉੱਤੇ ਲੱਗੇ ਨੇ ਉਹ ਕਿਸੇ ਨੂੰ ਮਿਲਣਾ ਨਹੀਂ, ਦਫ਼ਤਰ ਜਾਣਾ ਕੋਈ ਕੰਮ ਨਹੀਂ, ਕਹਿੰਦੇ ਪੈਸੇ ਦਿਓ ਤਾਂ ਕੰਮ ਹੋਏਗਾ। ਮੈਂ ਆਪਣੀ ਗੱਲ ਹੀ ਦੱਸਦੀ, ਮੈਂ ਦੂਜਿਆਂ ਦੀ ਤਾਂ ਬਾਅਦ ਚ ਦੱਸ ਦਿਆਂ ਕਿਸੇ ਦੀ ਲੋੜ ਪਏ। ਬੰਦੇ ਮੇਰੇ ਕੋਲ ਸਾਰੇ ਔਰ ਕੱਲੇ ਕੱਲੇ ਅਫਸਰ ਦਾ ਮੇਰੇ ਕੋਲ ਪ੍ਰੂਫ। ਮੈਂ ਤੁਹਾਨੂੰ ਇੱਕੋ ਸਾਰਿਆਂ ਦੀ ਗੱਲ, ਸਾਰੀਆਂ ਗੱਲਾਂ ਦੀ ਇੱਕੋ ਗੱਲ ਕਹਿ ਤਾ ਕਿ ਜੇ ਪੰਜਾਬ ਦਾ ਕਰਜ਼ਾ ਲਾਹੁਣਾ ਨਾ, ਜਿੰਨੇ ਕੁ IPS ਸਾਡੇ ਹੈਗੇ ਨਾ, ਇਹਨਾਂ ਦੀ ਜਿੰਨੇ ਕੁ ਸਾਰੀ ਇਨਕੁਆਇਰੀ ਕਰਕੇ ਇਹਨਾਂ ਦੀ ਪ੍ਰਾਪਰਟੀ ਜੋ ਭਰਤੀ ਹੋਏ ਤਾਂ ਹੁਣ ਤੱਕ ਦੀ ਜੇ ਉਹੀ ਸੇਲ ਕਰਕੇ ਬਣਾਈ ਆ ਤੇ ਪੰਜਾਬ ਦਾ ਕਰਜ਼ਾ ਲਾਹੁੰਦਾ। ਮੋਦੀ ਸਾਹਿਬ ਨੂੰ ਤਾਂ ਕਰਜ਼ਾ ਲਾਹੁਣ ਦੀ ਲੋੜ ਹੀ ਨਾ ਪਵੇ।
ਰੌਲਾ ਹੀ ਨਾ ਪਵੇ ਕਰਜ਼ੇ ਦਾ, ਹੈਂ?
ਰੌਲਾ, ਕਰਜ਼ੇ ਦਾ ਰੌਲਾ ਹੀ ਨਾ ਪਵੇ।
ਸਾਰਾ ਕੰਮ ਹੀ ਨਿਬੜ ਜੇ।
ਜੇ ਸਾਡਾ ਕਰਜ਼ਾ ਲੱਥ ਗਿਆ ਤੇ ਅਸੀਂ ਬਿਲਕੁਲ ਠੀਕ ਹੈ, ਸਾਨੂੰ ਕਿਹੜੀ ਚੀਜ਼ ਦੀ ਲੋੜ?
ਇੰਨੇ ਪੈਸੇ ਬਣਾਈ ਬੈਠੇ ਆ।
ਮੈਂ ਕਿਹਾ ਤੁਸੀਂ ਚੈੱਕ ਕਰ ਸਕਦੇ, ਚੰਡੀਗੜ੍ਹ ਦੇ ਵਿੱਚ ਸਾਡੇ ਕੋਲ ਤਾਂ ਮਰਲਾ ਕੋਠੀ ਨਹੀਂ ਲਈ ਤੇ ਕੋਠੀਆਂ ਬਣਾਈ ਫਿਰਦੇ। ਮੇਰੇ ਖਿਆਲ ਇੱਕ ਇੱਕ ਕਿੱਲੇ 'ਚ ਕੋਠੀ ਹੋਣੀ ਇਹਨਾਂ ਦੀ, ਕਿੱਥੋਂ ਬਣਦੀ ਵੀ? ਫਿਰ ਸਰਕਾਰਾਂ ਇਹਨਾਂ ਦੀਆਂ, ਅਫਸਰ ਇਹਨਾਂ ਦੇ, ਸਰਕਾਰ ਕੋਈ ਵੀ ਆਣੀ, ਸਰਕਾਰ ਵੀ ਕਰਪਟ ਤੇ ਸਭ ਕੁਝ ਕਰਪਟ। ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਬਣੀ, ਕਿੱਥੋਂ ਆਮ ਆਦਮੀ, ਕਿਹੜਾ ਆਮ ਆਦਮੀ ਦੱਸੋ? ਆਹ 2 ਸਾਲ ਕਿ 3 ਸਾਲ ਸਾਨੂੰ ਭਗਵੰਤ ਮਾਨ ਨੂੰ ਮਿਲਣ ਦਾ ਹੀ ਜ਼ੋਰ ਲਾ ਲਿਆ, ਚਿੱਠੀਆਂ ਪਾਈਆਂ, ਸਭ ਕੁਝ ਕੀਤਾ ਤੇ ਸਾਨੂੰ ਤੇ ਮਿਲਿਆ ਨਹੀਂ ਭਗਵੰਤ ਮਾਨ। ਤੇ ਆਮ ਆਦਮੀ ਕਾਹਦੀ ਰਹਿ ਗਈ ਸਰਕਾਰ? ਆਮ ਆਦਮੀ ਦੀ ਸੁਣਵਾਈ ਕਿੱਥੇ ਆ? ਸਿਰਫ ਨਾਂ ਰਹਿ ਗਿਆ ਆਮ ਆਦਮੀ ਪਾਰਟੀ ਦਾ। ਅਸੀਂ ਮੁਲਾਜ਼ਮਾਂ ਵਾਸਤੇ ਕੇਸ ਰੱਖਿਆ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ। ਕੋਈ ਅੰਡਰ ਟਰਾਇਲ ਵਾਲੇ ਡਿਸਮਿਸ ਨੇ, ਕੋਈ ਬਰੀ ਵਾਲੇ ਡਿਸਮਿਸ ਨੇ, ਕੋਈ ਐਬਸੈਂਟ ਵਾਲੇ, ਕੋਈ ਜਿਨ੍ਹਾਂ ਦੇ ਕੋਈ ਪਰਚਾ ਹੋਇਆ, ਕੋਈ ਸਜ਼ਾ ਹੋ ਗਈ, ਉਹਦੀ ਲੈਂਥ ਆਫ ਸਰਵਿਸ ਦੇਖ ਕੇ।
ਪਿੱਛੇ ਜਿਹੇ ਕਹਿੰਦੇ ਮੁਲਾਜ਼ਮ ਬਹੁਤ ਚੱਕੇ ਆ, ਡਿਸਮਿਸ ਕੀਤੇ ਆ ਬੜੇ, ਡੀਜੀਪੀ ਸਾਹਿਬ ਦਾ ਹੀ ਬਿਆਨ ਸੀ, ਬੜੇ ਮੁਲਾਜ਼ਮ ਡਿਸਮਿਸ ਕੀਤੇ ਆ। ਉਹ ਸਾਰੇ ਚਿੱਟਾ ਚੁੱਟਾ ਵੇਚਦੇ ਸੀ, ਰਿਸ਼ਵਤ ਲੈਂਦੇ ਸੀ, ਕੀ ਕਰਦੇ ਸੀ ਉਹ?
ਡੀਜੀਪੀ ਸਾਹਿਬ ਨੂੰ ਮੈਂ ਕਿਹਾ ਸੀ ਇੱਕ ਵਾਰੀ, ਮੈਂ ਕਿਹਾ ਡੀਜੀਪੀ ਸਾਹਿਬ, ਇਹਨਾਂ ਨੂੰ ਤਾਂ ਤੁਸੀਂ ਕਾਲੀਆਂ ਭੇਡਾਂ ਕਹਿ ਕੇ ਤੁਸੀਂ ਡਿਸਮਿਸ ਕਰ ਦਿੱਤੇ, ਤੇ ਜਿਹੜੇ ਤੁਹਾਡੇ ਕੋਲ ਕਮਾਈ ਤੁਹਾਨੂੰ ਕਰਕੇ ਦਿੰਦੇ, ਉਹ ਕਿਹੜੀਆਂ ਚ ਗਿਣੀਆਂ ਇਹਨਾਂ ਨੂੰ? ਉਹ ਕਿਉਂ ਨਹੀਂ ਫਿਰ ਕੀਤੇ? ਕਾਲੀਆਂ ਭੇਡਾਂ ਇਹਨਾਂ ਨੇ ਉਹਨਾਂ ਨੂੰ ਕਿਹਾ ਹੋਣਾ ਵੀ ਜਿਨ੍ਹਾਂ ਦੇ ਪਰਚਾ ਹੋਇਆ ਉਹੀ ਡਿਸਮਿਸ ਕੀਤੇ ਨਾ, ਤੇ ਜਿਹੜੇ ਹੁਣ ਇਹਨਾਂ ਦੇ ਕਮਾਊ ਪੁੱਤ ਨੇ, ਉਹ ਕਮਾਈ ਕਰਕੇ ਦਿੰਦੇ, ਉਹ ਕਿਉਂ ਨਹੀਂ ਫਿਰ ਡਿਸਮਿਸ ਕੀਤੇ? ਬਾਕੀ ਅਸੀਂ ਪਿਛਲੀ ਕਿਤਾਬ ਬਾਅਦ 'ਚ ਖੋਲ੍ਹਿਆ, ਆਪਾਂ ਇੱਥੇ ਜਿਹੜਾ ਪਟਿਆਲੇ ਵਾਲੇ ਕਾਂਡ ਚਲਾ ਲਓ, ਉਹ ਵੀ ਤੇ ਪਰਚਾ ਹੋਇਆ ਨਾ, ਉਹ ਕਿਉਂ ਨਹੀਂ ਫਿਰ ਡਿਸਮਿਸ ਕੀਤੇ?
ਉਹਨਾਂ ਦੀ ਪਿੱਠ ਤੇ ਇੰਨੀ ਕਿਉਂ ਖੜੀ ਪੁਲਿਸ, ਕੀ ਲੱਗਦਾ ਕਾਰਨ ਕੀ ਹੋਊਗਾ?
ਉਹ ਪਿੱਠ ਤੇ ਖੜੀ ਪੁਲਿਸ ਕਿਉਂਕਿ ਪੁਲਿਸ ਦੇ ਕੋਲ ਇਹਨਾਂ ਦੇ ਲੂਪ ਹੋਲ ਬਹੁਤ ਜ਼ਿਆਦਾ ਅਫਸਰਾਂ ਦੇ ਹੁੰਦੇ ਨੇ। ਫਿਰ ਮੈਂ ਤੇ ਇਹ ਗੱਲ ਕਹਾਂਗਾ ਵੀ ਅਫਸਰਾਂ ਨੂੰ ਖਤਰਾ ਕਿ ਜੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਤੇ ਸਾਡੀ ਪੂਰੀ ਕਿਤਾਬ ਖੋਲ੍ਹਣਗੇ। ਇਹ ਬਦਲੀਆਂ ਕਹਿੰਦੇ ਨੇ, ਬਦਲੀਆਂ ਬਦਲੀਆਂ ਕਹਿੰਦੇ ਨੇ, ਇੱਕ ਇੱਕ ਬੰਦਾ 12-12, 13-13 ਸਾਲ ਇੱਕ ਇੱਕ ਪੋਸਟ ਤੇ ਲੱਗਾ ਹੋਵੇ। ਆਪਾਂ ਕਹਿੰਦੇ ਨਾ ਬਦਲੀਆਂ ਕਰਕੇ ਚਿੱਟਾ, ਤੁਸੀਂ ਆਪ ਸਾਲੋ ਜਿਹੜੇ ਬੰਦੇ ਦੇ 12 ਸਾਲ ਇੱਕ ਪੋਸਟ ਤੇ ਲੱਗਾ ਹੋਵੇ ਤੇ ਉਹ 12 ਸਾਲ ਦੇ ਜਿੰਨੇ ਇਲਾਕੇ ਦੇ ਵਿੱਚ ਜੋ ਕ੍ਰਿਮੀਨਲ, ਜੋ ਚੰਗੇ ਬੰਦੇ, ਉਸ ਬੰਦੇ ਨਾਲ ਸਾਰੇ ਮੇਲ ਜੋਲ ਰੱਖਿਆ ਹੋਵੇ। ਤੇ ਫਿਰ ਜੇ ਮੇਲ ਜੋਲ ਰੱਖਿਆ ਤੇ ਫਿਰ ਚਿੱਟਾ ਕਿੱਥੋਂ ਖਤਮ ਕਰਦੇ? ਅਸੀਂ ਚਿੱਟਾ ਖਤਮ ਕਰਨਾ ਕਿੱਦਾਂ ਹੋਊਗਾ? ਚਿੱਟਾ ਖਤਮ ਦਾ ਜ਼ੋਰ ਦਾ ਸਾਡਾ ਲੋਕ ਪੂਰਾ ਜ਼ੋਰ ਲੱਗਾ ਵੀ ਖਤਮ ਕਰ ਦਈਏ, ਪਰ ਖਤਮ ਕਿੱਦਾਂ ਹੋਊ? ਜੇ ਨੈਕਸਸ ਟੁੱਟੇਗਾ ਤਾਂ ਖਤਮ ਹੋਊਗਾ।
ਆ ਘਰ ਢਾਉਣ ਨਾਲ ਹੋ ਜਾਊਗਾ?
ਨਹੀਂ, ਘਰ ਢਾਉਣਾ ਕਿੱਥੇ ਲਿਖਿਆ? ਗਰੀਬ ਦਾ ਘਰ ਢੱਠਾ, ਕਿਤੇ ਵੱਡੇ ਦਾ ਢੱਠਿਆ? ਦੱਸਿਆ ਜਾਵੇ, ਇੰਦਰਜੀਤ ਫੜਿਆ, ਇੰਸਪੈਕਟਰ ਅੰਦਰ ਦਿੱਤਾ, ਉਹਦਾ ਘਰ ਢਾਇਆ। ਆ ਰਾਜਜੀਤ ਦਾ ਘਰ ਢਾਇਆ। ਘਰ ਢਾਉਣਾ ਕੋਈ ਹੱਲ ਥੋੜ੍ਹੀ ਹੈ। ਉਹ ਚਿੱਟੇ ਵੇਚਣ ਵਾਲਾ ਤੇ ਕਰ ਗਿਆ, ਵੇਚ ਗਿਆ, ਉਹਦੇ ਪਰਿਵਾਰ ਕਿੱਥੇ ਜਾਊਗਾ ਯਾਰ? ਘਰ ਢਾਹ ਕੇ ਤੁਸੀਂ ਸੜਕ ਤੇ ਬਿਠਾ ਦਿਓ ਉਹਨੂੰ ਤੇ ਫਿਰ ਕੱਲ੍ਹ ਨੂੰ ਉਹ ਸੁਸਾਈਡ ਕਰਕੇ ਮਰ ਜਾਣਾ, ਫਿਰ ਕਹਿਣਗੇ ਯਾਰ ਸੁਸਾਈਡ ਕਰ ਗਿਆ। ਘਰ ਢਾਓ, ਮੈਂ ਨਹੀਂ ਕਹਿੰਦਾ ਨਾ ਢਾਓ, ਪਰ ਕਦੇ ਸੋਚ ਕੇ ਦੇਖੋ ਤਾਂ ਸਹੀ ਕੀ ਹਾਲ ਦੁਨੀਆ ਦਾ ਹਾਲ ਕੀ ਹੋਇਆ। ਉਹ ਘਰ ਢਾਉਣ ਦੀ ਬਜਾਏ ਉਸ ਪ੍ਰਾਪਰਟੀ ਨੂੰ ਤੁਸੀਂ ਗਵਰਨਮੈਂਟ ਦੇ ਨਾਲ ਅਟੈਚ ਕਰੋ। ਗਵਰਨਮੈਂਟ ਦੇ ਨਾਲ ਅਟੈਚ ਹੋਏਗੀ, ਉਹ ਪ੍ਰਾਪਰਟੀ ਨੂੰ ਵੇਚੋ।
ਵੇਚ ਕੇ ਉਹਦਾ ਰੁਪਈਆ ਆਏ, ਕਿਤੇ ਕੰਮ ਲਾਓ ਉਹਦਾ, ਸਰਕਾਰ ਦੇ ਕੰਮ ਲਾਓ, ਜਾਂ ਉਹੀ ਜਨਤਾ ਦੇ ਵਿੱਚ ਜਿਹੜੇ ਜਿਹੜੇ ਵਿਚਾਰਿਆਂ ਨੂੰ ਅੱਜ ਘਰ ਨਹੀਂ ਬਣ ਰਹੇ, ਉਹਨਾਂ ਜਨਤਾ ਨੂੰ ਦਿਓ ਪੈਸਾ, ਉਹ ਜਨਤਾ ਦੇ ਘਰ ਬਣਾ ਕੇ ਦਿਓ। ਕੋਈ ਉਧਰਲੇ ਪਾਸੇ ਲਾਓ, ਘਰ ਢਾਲ ਕੋ ਹੱਲ। ਮੈਂ ਕਹਿੰਦਾ ਘਰ ਢਾਣਾ ਨਹੀਂ, ਉਹਨੂੰ ਜਨਤਾ ਦੇ ਵਿੱਚ ਉਹਦਾ ਪੈਸਾ ਇਨਵੈਸਟ ਕਰੋ, ਲਾਓ, ਜਨਤਾ ਨੂੰ ਕੁਛ ਮਿਲੇ, ਜਨਤਾ ਨੂੰ ਹੋਰ ਕੋਈ ਨਹੀਂ, ਕੋਈ ਜਨਤਾ ਨੂੰ ਰੁਜ਼ਗਾਰ ਦਿਓ। ਕਦੀ ਰੁਜ਼ਗਾਰ ਦੀ ਕਿਸੇ ਨੇ ਸੋਚੀ ਪੰਜਾਬ 'ਚ ਰੁਜ਼ਗਾਰ ਦੇ? ਕਦੀ ਇਹ ਕਿਸੇ ਨੇ ਗੱਲ ਕਹੀ ਪੰਜਾਬ 'ਚ ਰੁਜ਼ਗਾਰ? ਉਹ ਕੋਈ ਗੱਲਬਾਤ ਨਹੀਂ। ਤੁਸੀਂ ਥੋੜਾ ਟਾਈਮ ਰੁਕੋ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਕਿਸੇ ਨੇ ਭਰਤੀ ਨਹੀਂ ਹੋਣਾ।
ਕਿਉਂ?
ਜੋ ਹਾਲਾਤ ਬਣਦੇ ਪਏ ਨੇ ਸਾਡੇ ਪੰਜਾਬ ਦੀ ਪੁਲਿਸ ਦੇ ਵਿੱਚ। ਪੰਜਾਬ, ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ ਕਿ ਪੰਜਾਬੀ ਰਹਿ ਕਿੱਥੇ ਗਏ ਨੇ ਅੱਜ ਪੰਜਾਬ ਦੇ? ਇਹ ਮੰਨ ਲਓ ਇੱਕ ਪਿੰਡ ਦੇ ਵਿੱਚ ਕਹੀਏ ਨਾ ਵੀ 100 ਜਵਾਨ ਮੁੰਡੇ ਇਕੱਠੇ ਕਰਨ, 100 ਤੇ ਬੜੀ ਦੂਰ ਦੀ ਗੱਲ ਹੈ, 20 ਬੰਦੇ ਨਹੀਂ ਇਕੱਠੇ ਹੁੰਦੇ। ਤੇ ਜੇ 20 ਬੰਦੇ ਜਵਾਨ ਇਕੱਠੇ ਨਹੀਂ ਹੁੰਦੇ ਤੇ ਆਪਾਂ ਨੂੰ ਕੀ, ਆਪਾਂ ਕਿਤੇ ਪੰਜਾਬ 'ਚ ਕਿੱਥੋਂ ਪੁਲਿਸ ਕਿੱਥੋਂ ਆਏਗੀ, ਬੰਦੇ ਕਿੱਥੋਂ ਆਉਣਗੇ? ਇੱਕ ਪੰਜਾਬ ਹੀ ਸਾਡੀ ਇਹੋ ਜਿਹੀ ਸਟੇਟ ਜਿਹੜੀ ਸਾਰਿਆਂ ਨੂੰ ਕਹਿੰਦੀ welcome, ਕਿ ਉਹ ਜਿਹੜਾ ਮਰਜ਼ੀ ਆਵੇ ਪੰਜਾਬ 'ਚ, ਕੋਈ ਆਧਾਰ ਕਾਰਡ ਬਣਾ ਲੇ ਜਾਂ ਕੋਈ ਰੈਜ਼ੀਡੈਂਸ ਬਣਾਈ ਜਾਂਦਾ ਕੋਈ। ਸਿਰਫ ਇੱਕ ਪੰਜਾਬ ਦੀ ਸਟੇਟ ਇਹੋ ਜਿਹੀ ਹੈ। ਆ ਪੰਜਾਬ ਦੇ ਨਾਲ ਹਿਮਾਚਲ ਵੀ ਲੱਗਦਾ, ਉੱਥੇ ਜਾ ਕੇ ਤੁਸੀਂ ਬਣਾ ਲਓ, ਲੈ ਕੇ ਦੱਸੋ, ਤੁਹਾਨੂੰ ਦਿੰਦੇ ਸਿਟੀਜ਼ਨਸ਼ਿਪ? ਨਹੀਂ ਦਿੰਦੇ। ਪੰਜਾਬ ਸਾਰਿਆਂ ਨੂੰ ਕਹਿੰਦਾ welcome. ਔਰ ਲੁੱਟਦੇ ਪੰਜਾਬ ਅੱਜ ਨਹੀਂ, ਕਦੋਂ ਮੁਗਲਾਂ ਵੇਲੇ ਦੇ ਪੰਜਾਬ ਨੂੰ ਸਾਰੇ ਲੁੱਟਣ ਤੇ ਹੀ ਪਏ ਨੇ। ਕਦੀ ਇਹ ਛੱਡਿਆ ਵੀ ਪੰਜਾਬ ਜਿਹੜਾ ਵੀ ਆਉਂਦਾ ਪੰਜਾਬ ਨੂੰ ਲੁੱਟਣ ਹੀ ਆਉਂਦਾ ਹੈ। ਕਦੀ ਪੰਜਾਬ ਦੇ ਵਿੱਚ ਸੁਧਾਰ ਨਹੀਂ ਕਿਸੇ ਨੇ ਕੀਤਾ ਵੀ ਸੁਧਾਰ ਵੀ ਕਰ ਲਈਏ। ਕਿੱਥੋਂ ਚੱਲਿਆ ਆਂਦਾ ਜਦੋਂ ਦੀ ਅਸੀਂ ਹੋਸ਼ ਸੰਭਾਲੀ ਹੈ, 84 ਤੋਂ ਲਾਇਆ ਸੀ, 84 ਦੀ ਜਾਂਦੇ ਅਸੀਂ ਪਿੱਛੇ ਜਾਂਦਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਪਿੱਛੇ ਕੀ ਹੋਇਆ। 47 ਤੋਂ ਅਸੀਂ ਮੈਂ ਆਪਣੇ ਆਪ ਹੀ ਜਾਂਦਾ।
ਤੁਸੀਂ ਕਦੋਂ ਭਰਤੀ ਹੋਏ ਆ?
ਮੈਂ ਹੋਇਆ 99 ਚ ਭਰਤੀ ਆ।
99 ਚ। ਉਦੋਂ ਕੀ ਹਾਲਾਤ ਸੀਗੇ?
ਉਦੋਂ ਤੇ ਅੱਤਵਾਦ ਦਾ ਮਾਹੌਲ ਬੜਾ ਗਰਮ ਸੀ। ਉਹ ਤੇ ਕਹਿ ਦਈਏ ਵੀ ਅੱਤਵਾਦ ਖਤਮ ਕਰਨ, ਜਿੱਦਾਂ ਹੁਣ ਚਿੱਟੇ ਦੇ ਮਗਰ ਖਤਮ ਹੋਏ, ਉਦੋਂ ਅੱਤਵਾਦ ਚੱਲਦਾ ਸੀ ਲਫ਼ਜ਼, ਹੁਣ ਗੈਂਗਸਟਰ ਚੱਲਦਾ ਪਿਆ। ਜਾਂ ਆਪਾਂ ਇਹਨੂੰ ਕਹਿ ਦਈਏ ਵੀ ਹੁਣ ਆ ਬਣਾਈ ਜਾਂਦੇ ਨੇ ਐਨਕਾਊਂਟਰ ਬਣਾਈ ਜਾਂਦੇ।
ਉਦੋਂ ਹੀ ਬਣਾਏ ਆ।
ਹਾਂ, ਉਦੋਂ ਉਹੀ ਗੱਲ ਅੱਤਵਾਦੀਆਂ ਦੇ ਸੀ, ਹੁਣ ਐਨਕਾਊਂਟਰ ਬਣਾਈ ਜਾਂਦੇ ਨੇ, ਇਹੋ ਗੱਲ ਹੋਈ ਹੈ। ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਕਿੱਦਾਂ ਕੰਮ ਹੋ ਜੇ? ਹੁਣ ਤੁਸੀਂ ਇੱਕ ਅੱਗੇ ਚੱਲ ਜਾਂਦੇ, ਆਪਾਂ ਲਾਰੈਂਸ ਬਿਸ਼ਨੋਈ ਵਾਲੀ ਸਾਈਡ ਤੇ ਚੱਲ ਜਾਂਦੇ।
ਹਾਂ ਹਾਂ ਹਾਂ
ਉਹਦੇ ਵਿੱਚ ਡੀਐਸਪੀ ਗੁਰਸ਼ੇਰ ਸਿੰਘ ਤੁਸੀਂ ਇਕੱਲਾ ਡਿਸਮਿਸ ਕਰ ਦਿੱਤਾ।
ਬਿਲਕੁਲ।
ਤੇ ਜਦ ਕਿ ਤੁਸੀਂ ਇੱਕ ਦੱਸੋ, ਐਡਾ ਵੱਡਾ ਬੰਦਾ ਹੋਵੇ, ਉਸ ਬੰਦੇ ਨੂੰ ਲਿਆਉਣ ਵਾਸਤੇ ਨਾ ਪਹਿਲਾਂ ਕੋਰਟ ਦੇ ਵਿੱਚੋਂ ਪਰਮਿਸ਼ਨ ਲੈਣੀ ਪੈਂਦੀ। ਪਰਮਿਸ਼ਨ ਲੈਣ ਵਾਸਤੇ ਸਾਨੂੰ ਕੋਰਟ ਦੇ ਵਿੱਚ ਬਕਾਇਦਾ ਲਿਖ ਕੇ ਦੇਣਾ ਵੀ ਕਿੰਨੀਆਂ ਗੱਡੀਆਂ, ਕਿੰਨੇ ਬੰਦੇ, ਉਹ ਬੰਦਿਆਂ ਕੋਲ ਕਿਹੜਾ ਕਿਹੜਾ ਹਥਿਆਰ ਹੋਏਗਾ, ਸਾਰਾ ਕੁਝ ਪਰਮਿਸ਼ਨ ਲੈਣੀ ਪੈਂਦੀ। ਉਹ ਲੈਣ ਤੋਂ ਬਾਅਦ ਫਿਰ ਅਸੀਂ ਬੰਦਾ ਲੈ ਕੇ ਆਈਦਾ। ਬੰਦਾ ਲਿਆਉਣ ਤੋਂ ਬਾਅਦ ਉਹਦੀ ਤੁਸੀਂ ਦੇਖੋ interview ਹੋਣ ਰਹੀ ਹੈ। ਉਹ ਇਕੱਲਾ ਡੀਐਸਪੀ ਦੀ ਜ਼ਰੂਰਤ ਨਹੀਂ, ਉਹਦੇ 'ਚ ਐਸਐਸਪੀ ਵੀ ਇਨਵੋਲਵ ਵਿੱਚ, ਡੀਜੀਪੀ ਵੀ। ਪਰ ਹੁਣ ਬੋਲੇ ਕਿਹੜਾ, ਕੀ ਕਰੂਗਾ ਨਾ? ਉਹਨਾਂ ਦੇ ਹਾਈ ਕੋਰਟ ਨੇ ਦੇਖ ਲਓ, ਉਹਨਾਂ ਜਵਾਬ ਮੰਗਿਆ, ਉਹ ਚੁੱਕ ਡੀਐਸਪੀ ਡਿਸਮਿਸ ਕਰ ਦਿੱਤਾ ਤੇ ਬਾਕੀ ਸਾਰੇ ਬਚ ਕੇ ਤੁਰੇ ਫਿਰਦੇ। ਗੱਲ ਫਿਰ ਉੱਥੇ ਆ ਗਈ ਨਾ ਜਿਹੜੀ ਤੁਸੀਂ ਪਹਿਲਾਂ ਕੀਤੀ ਹੈ ਵੀ ਇਹ ਪੀਪੀਐਸ, ਮੈਂ ਕਿਹਾ ਵੀ ਇਹ ਸਿਪਾਹੀ ਤੋਂ ਲੈ ਕੇ ਪੀਪੀਐਸ ਤੱਕ ਹੀ ਗਾਜ ਡਿੱਗਣੀ ਹੈ, ਅੱਗੇ ਵਾਲੇ ਫਿਰ ਭੱਜ ਜਾਣੇ। ਸੋ ਮੈਂ ਵਾਰ-ਵਾਰ ਇੱਕੋ ਗੱਲ ਕਹਿੰਦਾ ਹੋਣਾ, ਪੀਪੀਐਸ ਤੱਕ ਜਿੰਨੇ ਵੀ, ਚਾਹੇ ਐਸਪੀ ਚਾਹੇ ਡੀਐਸਪੀ, ਸਿਪਾਹੀ ਤੋਂ ਲੈ ਕੇ ਕੰਮ ਜਿਹੜਾ ਕਰਨਾ ਸੋਚ ਸਮਝ ਕੇ ਕਰੋ। ਔਰ ਬੜੇ ਸਿਆਣੇ ਸਾਡੇ ਪੁਲਿਸ ਅਫਸਰ ਕਈ ਇਹੋ ਜਿਹੇ ਐਸਐਚਓ ਹੈਗੇ ਨੇ, ਗਲਤ ਕੰਮ ਕਰਦੇ ਨਹੀਂ, ਪਰ ਜੇ ਕਰਨਗੇ ਨਾ, ਉਹ ਜਿਹੜੀ ਸਾਡੀ ਕਿਤਾਬ ਜਿਹੜੀ ਮੈਂ ਪਹਿਲਾਂ ਬੋਲ ਗਿਆ ਟਾਈਮ, ਝੂਠ ਦੀ ਕਿਤਾਬ ਸਾਡੀ, ਔਰ ਕਈ ਸਿਆਣੇ ਅਫਸਰ ਨੇ ਉੱਥੇ ਰਪਟ ਲਿਖਦੇ ਨਾਲ ਵੀ ਮੈਂ ਕੰਮ ਮੇਰੇ ਕੋਲ ਜਦ ਕਰਾਇਆ, ਮੈਂ ਕਰਨ ਲੱਗਾ, ਇਹਦੇ ਕਹਿਣ ਤੇ ਕਰਨ ਲੱਗਾ।